ਅਕਲਮ ਅਲੈਕਮ ਜੀ ਸੱਚੇ ਕਾਲ ਉਮੀਦ ਕਰਨਿਆ ਤੁਸੀਂ ਬਿਲਕੁਲ ਵਧੀਆ ਹੋਵੋਗੇ ਅੱਛੇ ਜੀ ਗੱਲ ਕਰਾਂਗੇ ਵਿਕਰਮਨ ਜੀਟੀਏ ਦੀ ਪੇਸ਼ੀ ਦੇ حوالے ਤੋਂ ਵਿਕਰਮਨ ਜੀਟੀਏ ਦੇ ਵਕੀਲ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ ਨਾਲ ਹੀ ਅਤੇ ਵਿਕਰਮਨ ਜੀਟੀਏ ਨੇ ਇੱਕ ਬਹੁਤ ਅਹਿਮ ਕਿਸਮ ਦਾ ਸਨਿਆਕ ਲਿਆ ਹੈ ਭਗਵਤਮਾਨ ਨੂੰ ਭਗਵਤਮਾਨ ਨੂੰ ਕੀ ਕਿਹਾ ਨਾਲ ਵਿਕਰਮਨ ਜੀਟੀਏ ਦੀ ਕੀ ਹਾਲ ਹੈ ਜੇਲ੍ਹ ਦੇ ਵਿੱਚ ਆਲਰੇਡੀ ਜਿਹੜੀਆਂ ਨਿਊਜ਼ ਨੇ ਉਹ ਕੋਈ ਵਧੀਆ ਨਹੀਂ ਹੁੰਦੀ ਪਿਆ ਲੇਕਿਨ ਇੱਥੇ ਉਹਦਾ ਹਾਲ ਕੀ ਹੈ ਜੇਲ੍ਹ ਦੇ ਵਿੱਚ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਜ ਦੀ ਵੀਡੀਓ ਦੇ ਵਾਲੇ ਤੋਂ ਇਹ ਵੀਡੀਓ ਤੁਸੀਂ ਆਖਰ ਤੱਕ ਦੇਖਣੀ ਹੈ ਵੀਡੀਓ ਵੇਖ ਕੇ ਤੋਂ ਬਾਅਦ ਸਾਡੇ ਚੈਨਲ ਤੇ ਨਵੇਂ ਉਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ ਸੋ ਚਲਦੇ ਆਂ ਦੇਖਦੇ ਆਂ ਵੀਡੀਓ लेट्स ਗੋ ਅਸੀਂ ਤੇ ਜੁਡੀਸ਼ਲ ਭੇਜਿਆ ਗਿਆ ਅਸੀਂ ਕੱਲ ਇੱਕ ਐਪਲੀਕੇਸ਼ਨ ਫਾਈਲ ਕੀਤੀ ਸੀ ਕਿਉਂਕਿ ਸਾਨੂੰ ਇਹਨਾਂ ਦੀ ਸ਼ਰਾਰਤ ਦਾ ਪਤਾ ਸੀ ਕਿ ਇਹਨਾਂ ਨੇ ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ रिमांड ਵਿੱਚ ਫਿਜ਼ੀਕਲੀ ਨਹੀਂ ਪੇਸ਼ ਕਰਨਾ ਅਸੀਂ ਕੱਲ ਫਿਰ ਇੱਕ ਦਰਖਾਸਤ ਦੇ ਦਿੱਤੀ ਸੀ ਇਹਨਾਂ ਨੂੰ ਨੋਟਿਸ ਹੋਇਆ ਸੀ ਆਨਰੇਬਲ ਕੋਰਟ ਨੇ ਕਿਹਾ ਸੀ ਕਿ 6 7 ਬ੍ਰਦਰ ਕੰਟੀਨਿਊ ਕਰੋ ਥੋੜਾ ਜਿਆਦਾ ਯਾਰ ਅੱਗੇ ਦੇਖੋ ਸਰ 6 7 2024 ਸਤ ਨਾਮੁ ਜੀ ਸਰ ਜੀ ਜੀ ਹਾਏ ਹਵ ਡਿਸਟ੍ਰਿਕਟ ਚਲੋ ਚਲੋ ਸਭ ਚਲੋ ਮੈਂ ਫਿਰ ਸ਼ੁਰੂ ਕਰ ਰਹੇ ਹਾਂ ਜੀ ਅਸੀਂ ਕੱਲ ਦਰਖਾਸਤ ਦਿੱਤੀ ਸੀ ਅਸੀਂ ਕੱਲ ਦਰਖਾਸਤ ਦਿੱਤੀ ਸੀ ਕਿਉਂਕਿ ਸਾਨੂੰ ਸ਼ੰਕਾ ਸੀ ਕਿ ਇਹਨਾਂ ਨੇ ਸ਼ਰਾਰਤ ਕਰਨੀ ਹੈ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਫਿਜ਼ੀਕਲੀ ਪ੍ਰੈਜ਼েন্ট ਨਹੀਂ ਕਰਨਗੇ ਅਸੀਂ ਐਪਲੀਕੇਸ਼ਨ ਫਾਈਲ ਕੀਤੀ ਸੀ ਕਿ ਇਨਸ਼ੋਰ ਕੀਤਾ ਜਾਵੇ ਕਿ ਉਹ ਫਿਜ਼ੀਕਲੀ ਆਣ ਸਾਡੀ ਐਪਲੀਕੇਸ਼ਨ ਕੱਲ ਪੋਸ ਕੀਤੀ ਗਈ ਫਿਰ ਉਹ ਪੈਂਡਿੰਗ ਰੱਖੀ ਗਈ ਫਿਰ 3:30 ਵਜੇ ਕਹਿੰਦੇ ਕਿ ਅਸੀਂ ਕੋਈ ਡਿਸੀਜਨ ਨਹੀਂ ਲੈ 파ਰੇ ਤੇ ਐਪਲੀਕੇਸ਼ਨ ਫਿਰ ਉਹ ਪੈਂਡਿੰਗ ਰੱਖ ਦਿੱਤੀ ਗਈ ਔਨਰੇਬਲ ਕੋਰਟ ਨੇ ਹੁਕਮ ਕੀਤਾ ਸੀ ਕਿ 6 7 2025 ਨੂੰ ਜਿਹੜੇ ਆਰਡਰ ਹੋਏ ਸੀ ਜੀ ਉਹਨਾਂ ਦੀ ਇਨਬਨ ਪਾਲਣਾ ਕੀਤੀ ਜਾਵੇ ਔਰ ਮੇਰੇ ਕੋਲ ਕੋਈ ਵੀਸੀ ਦੀ ਅਜ ਤੱਕ ਦਰਖਾਸਤ ਨਹੀਂ ਆਈ ਇਹਨਾਂ ਨੂੰ ਮਜਬੂਰਨ ਅ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਆਉਣਾ ਪਿਆ ਉਹਨਾਂ ਨੇ ਜੋ ਅੱਜ ਕੋਰਟ 'ਚ ਗੱਲਾਂ ਕੀਤੀਆਂ ਆਰ ਸ਼ੌਕਿੰਗ ਕਿਵੇਂ ਫੰਡਮੈਂਟਲ ਰਾਈਟਸ ਆਫ ਸਿਟੀਜ਼ਨ ਦੀਆਂ ਤਜੀਆਂ ਉੜਾਈ ਜਾ ਰਹੀਆਂ ਇੱਥੇ 50 ਬੰਦੇ ਕੁਰਤਾ ਪਜਾਮਾ ਪਾ ਕੇ ਨੀਲੀਆਂ ਪੱਗਾਂ ਬਨ ਕੇ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ ਇਹ ਪੰਜਾਬ ਪੁਲਿਸ ਦੇ ਅੰਡਰ ਦਾ ਐਸਐਸਪੀ ਆਂਦੇ ਨੇ ਜਿਨ੍ਹਾਂ ਨੇ ਵਿਕਰਮ ਸਿੰਘ ਮਜੀਠੀਆ ਜੀ ਨੂੰ ਕੇਰਾ ਪਾਇਆ ਹੁੰਦਾ ਇਹ ਆਪੋਜੀਸ਼ਨ ਦੇ ਬੰਦੇ ਨੇ ਇਹ ਸ਼ਰਾਰਤੀ ਅਨਸਰ ਨੇ ਇਹਨਾਂ ਦਾ ਐਕਸੈਸ ਵਿਕਰਮ ਸਿੰਘ ਮਜੀਠੀਆ ਦੇ ਬਾਡੀ ਦਾ ਐਕਸੈਸ ਇਹਨਾਂ ਬੰਦਿਆਂ ਨੂੰ ਦਿੱਤਾ ਜਾ ਰਿਹਾ ਕੋਰਟ ਪ੍ਰੈਮਿਸਸ ਚ ਤੁਹਾਨੂੰ ਸਾਰਿਆਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ ਕਿਉਂ ਨਹੀਂ ਦਿੱਤਾ ਜਾ ਰਿਹਾ ਅਸੀਂ ਅੱਜ ਕੈਮਰਾ ਪ੍ਰोसीडिंग्स ਜਿਹੜੀ ਐਪਲੀਕੇਸ਼ਨ ਦਿੰਦੇ ਆ ਉਹਦੀ ਓਪੋਜੀਸ਼ਨ ਕੀਤੀ ਹੈ ਅਸੀਂ ਹੋਸ ਕੀਤਾ ਹੈ ਅਸੀਂ ਕਹਿੰਦੇ ਆ ਕਿ ਡੈਮੋਕ੍ਰੈਟਿਕ ਪ੍ਰਿੰਸੀਪਲਸ ਨੂੰ ਮੁੱਖ ਰੱਖਦੇ ਹੋਏ ਐਟ ਲੀਸਟ ਫ੍ਰੀ ਐਂਡ ਫਰ ਟ੍ਰਾਇਲ ਹੋਣ ਵਾਸਤੇ ਲੋਕਾਂ ਕੋਲ ਸਹੀ ਇਨਫੋਰਮੇਸ਼ਨ ਜਾਣੀ ਚਾਹੀਦੀ ਹੈ ਔਰ ਉਸ ਦਾ ਸਭ ਤੋਂ ਵੱਡਾ ਸਾਧਨ মিডিਆ ਹੈ ਔਰ ਅਸੀਂ ਅੱਜ ਰਿਕੁਐਸਟ ਕੀਤੀ ਹੈ ਕਿ ਬੈਲੈਂਸ ਡਰਾ ਕਰੋ ਗੈਗ ਆਰਡਰ ਸਿਰਫ ਸਾਢੇ 3 ਨਹੀਂ ਲੱਗ ਸਕਦਾ ਔਰ ਇੱਥੇ ਪਬਲਿਕ ਪ੍ਰੋਸੀਕਿਊਟਰ ਜਿਹੜੇ ਅਪਾਇੰਟ ਕੀਤੇ ਗਏ ਨੇ ਉਹ ਫਿਰ ਪੋਲਿਟੀਕਲ ਪਾਰਟੀ ਆਮ ਆਦਮੀ ਪਾਰਟੀ ਦੇ ਸਪੋਕਸਪਰਸ ਬਣ ਕੇ মিডিਆ ਕਾਨਫਰੰਸ ਕਰਦੇ ਨੇ ਕੋਰਟ 'ਚ ਕੋਈ ਹੋਰ ਗੱਲਾਂ ਹੁੰਦੀਆਂ ਨੇ ਤੁਹਾਨੂੰ ਆ ਕੇ ਗੁੰਮਰਾਹ ਕਰਦੇ ਨੇ ਝੂਠ ਬੋਲਦੇ ਨੇ ਹੁਣ ਤੁਹਾਡੇ ਸਾਹਮਣੇ ਸਾਰਿਆਂ ਦੇ ਸਾਹਮਣੇ ਇਹਨਾਂ ਨੇ ਦੋ ਤਿੰਨ ਗੱਲਾਂ ਕਹੀ ਸੀਗਾ ਰਿਮਾਂਡ ਵਾਸਤੇ ਮੈਂ ਸਾਰਿਆਂ ਨੂੰ ਫਿਰ ਸਵਾਲ ਪੁੱਛਦਾ ਅੱਜ ਕੋਰਟ ਵਿੱਚ ਉਹ ਮੁਕਰ ਗਏ ਕਿ 1000 ਏਕੜ ਜ਼ਮੀਨ ਨਹੀਂ ਹੈ ਇਸ ਕਰਕੇ ਮੀਡੀਆ ਟ੍ਰਾਇਲ ਨਹੀਂ ਇਸ ਕਰਕੇ ਇਹ ਜਿਹੜੀਆਂ ਕੈਮਰਾ ਪ੍ਰोसीडिंग्स ਨੇ ਨਹੀਂ ਹੋਣੀ ਚਾਹੀਦੀਆਂ ਤੁਹਾਨੂੰ ਤੁਹਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਉਹ 1000 ਏਕੜ ਵਾਲੀ ਗੱਲ ਤੋਂ ਮੁਕਰ ਗਏ ਇੱਕ ਇੱਕ ਕਰਕੇ ਹਰ ਚੀਜ਼ ਤੋਂ ਮੁਕਰਨ ਗਏ ਕੱਲ ਭਗਵੰਤ ਸਿੰਘ ਮਾਨ ਨੇ ਫਲੋਰ ਆਫ ਦਾ ਹਾਊਸ ਉਹਨੂੰ ਪਵਿੱਤਰ ਸਦਨ ਕਹਿੰਦੇ ਨੇ ਪਵਿੱਤਰ ਸਦਨ ਤੇ ਸਰੀਆਮ ਚ ਉਠਣੀ ਬੋਲਿਆ ਜਾਂਦਾ ਉਹਨੇ ਕਿਹਾ ਜੀ ਬਿਕਰਮ ਸਿੰਘ ਮਜੀਠੀਆ ਨੇ ਸਰਾਨੇ ਦੀ ਦਰਖਾਸਤ ਦਿੱਤੀ ਹੈ ਸਰਾਨਾ ਇਸ ਪਾਰਟ ਆਫ ਦਾ ਜੇਲ ਮੈਨੂਅਲ ਪੁਲਿਸ ਮੈਨੂਅਲ ਨਹੀਂ ਹੈ ਉਹਨੂੰ ਨਹੀਂ ਪਤਾ ਕੋਈ ਹੈ ਜੀ ਦਰਖਾਸਤ ਨਹੀਂ ਹੈ ਦਰਖਾਸਤ ਹੁਣ ਸ਼ੋਅ ਕਰ ਦਿਓ ਬਿਕਰਮ ਸਿੰਘ ਮਜੀਠੀਆ ਜਿਹਨੂੰ ਮੈਂ ਪੁੱਛਿਆ ਸੀ ਕਿ ਇਹ ਜੋ ਕੀ ਤਕਲੀਫ ਹੈ ਉਹਨੇ ਮੈਨੂੰ ਕਿਹਾ ਕਿ ਭਗਵਾਨ ਸਿੰਘ ਮਾਨ ਨੂੰ ਦੱਸ ਦਿਓ ਕਿ ਮੈਂ ਬਾਹਰ ਸਰਾਨੇ ਥੱਲੇ ਦੇ ਕੇ ਸੁੱਤਾ ਪਿਆ ਤੇ ਰਬ ਰਬ ਕਰ ਰਿਹਾ ਹਾਂ ਤੇ ਮੇਰਾ ਜਾਂ ਟਾਈਮ ਆ ਗਿਆ ਤੁਹਾਨੂੰ ਸਾਰੇ ਉਹਨਾਂ ਦਾ ਉਹਨਾਂ ਦਾ ਪਤਾ ਕੀ ਕਰਨਾ ਚਾਹੁੰਦੇ ਨੇ ਨਾਉ ਕਮਿੰਗ ਟੂ ਦ ਕੋਰਟ ਅੱਜ ਕੋਰਟ ਵਿੱਚ ਉਹਨਾਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ ਬਾਹਰ ਕਿਹਾ ਜਾ ਰਿਹਾ ਜੀ ਕਿ ਉਹਨਾਂ ਦੀ ਸ਼ਕਲ ਨਹੀਂ ਦੇਖ ਸਕਦੇ కర్ਟਨ ਲੱਗੇ ਗਏ ਨੇ ਕੇਨ కర్ਟਨ ਲੱਗੇ ਗਏ ਨੇ মিডিਏ ਦੇ ਰੂਬਰੂ ਨਹੀਂ ਹੋ ਸਕਦੇ ਆਪ ਦੀ ਗੱਲ ਨਹੀਂ ਕਰ ਸਕਦੇ ਪਰ ਅੰਦਰ ਜੇਲ੍ਹ ਦੇ ਅੰਦਰ ਇਹਨਾਂ ਨੇ ਕਿਹਾ ਜੀ ਸੁਰੱਖਿਆ ਕਰਕੇ ਇਹਨਾਂ ਨੂੰ ਦੋ ਕੈਦੀਆਂ ਵਿੱਚ ਪਾਇਆ ਜਿਹੜੇ ਗੁੱਡ ਕੰਡਕਟ ਪ੍ਰिजनਰਸ ਨੇ ਮੈਂ ਇਹ ਦੋ ਬੰਦਿਆਂ ਦੀ ਤੁਹਾਨੂੰ ਹਿਸਟਰੀ ਦੇਣਾ ਚਾਹੁੰਦਾ ਇੱਕ ਬੰਦਾ ਉਹਨੂੰ ਸਜ਼ਾਏ ਮੌਤ ਹੋਈ ਹੋਈ ਹੈ ਜਿਹੜਾ ਨਲ ਪਾਇਆ ਉਸ ਬੰਦੇ ਨੂੰ ਸਜ਼ਾਏ ਮੌਤ ਹੋਈ ਹੈ ਹਿੰਦੁਸਤਾਨ ਦੇ ਕ੍ਰਿਮੀਨਲ ਜੂਰਿਸਪਰੂਡੈਂਸ ਨੇ ਸਭ ਤੋਂ ਵੱਧ ਸਜ਼ਾ ਉਹਨੂੰ ਮਿਲੀ ਹੋਈ ਹੈ ਔਰ ਆਫੈਂਸਿਸ ਕੀ ਨੇ ਉਸ ਬੰਦੇ ਨੇ ਤਿੰਨ ਮਾਈਨਰ ਬੱਚਿਆਂ ਦਾ ਕੋਲ ਬਲੱਡੈਡ ਮਰਡਰ ਕੀਤਾ ਜਿਹਦੇ ਵਿੱਚ ਇੱਕ ਛੋਟੀ ਬੱਚੀ ਸੀ ਉਹ ਮੇਰੇ ਖਿਆਲ ਉਹਦਾ ਨਾਮ ਕੁਲਬੀਰ ਸਿੰਘ ਹੈ ਪਤਾ ਨਹੀਂ ਕੀ ਨਾਮ ਉਹਦਾ ਜੀ ਦੂਸਰਾ ਜਿਹੜਾ ਬੰਦਾ ਹੈ ਉਹਦੇ ਤੇ ਪੋਸਕੋ ਲੱਗੀ ਹੈ ਫਾਰ ਸੋਡੋਮਾਈਜ਼ਿੰਗ 12 ਸਾਲ ਦਾ ਬੱਚਾ ਲੜਕੇ ਨੂੰ ਦੁਰਵਿਵਾਰ ਕਰਨ ਦੇ ਕੇਸ 'ਚ ਉਹ ਅੰਦਰ ਹੈ ਇਹ ਦੋ ਗੁੱਡ ਕੰਡਕਟ ਪ੍ਰिजनਰਸ ਮਿਲੇ ਇਹਨਾਂ ਨੂੰ ਦੇ ਆਰ ਫਾਊਂਡ ਟੂ ਬੀ ਆਫ ਬੈਟਰ ਕੰਡਕਟ ਦੈਨ देयर ਓਨ ਐਮ ਐਲ ਏ ਲੋਜਡ ਇਨ ਦ ਸੇਮ ਪ੍ਰिजन ਨੇਮਲੀ ਮਿਸਟਰ ਰਮਨ ਰੋੜਾ ਉਹ ਉਸੇ ਦਰ ਉਸੇ ਪ੍ਰिजन 'ਚ ਜਿਹਨੇ ਉਹਨਾਂ ਦਾ ਕੰਡਕਟ ਇਹ ਦੋ ਹਾਰਡਨ ਕ੍ਰਿਮੀਨਲ ਤੋਂ ਘਟੀਆਂ ਮੰਨਿਆ ਗਿਆ ਇਸ ਕਰਕੇ ਉਹਨਾਂ ਇਕੱਠੇ ਲੋਜ ਨਹੀਂ ਕੀਤਾ ਸਾਨੂੰ ਐਪ੍ਰੀਹੈਂਸ਼ਨ ਹੈ ਕਿ ਕੰਫਰਟ ਸਾਨੂੰ ਕੋਈ ਨਹੀਂ ਚਾਹੀਦਾ ਸਾਨੂੰ ਐਪ੍ਰੀਹੈਂਸ਼ਨ ਹੈ ਕਿ ਉਹਨਾਂ ਨੂੰ ਕੋਈ ਇਹਨਾਂ ਨੇ ਜਾਨੀ ਨੁਕਸਾਨ ਕਰ ਦੇਣਾ ਔਰ ਬੁਖਰੀਮ ਸਿੰਘ ਮਜੀਠੀਆ ਜੀ ਨੇ ਅੱਜ ਕੋਰਟ 'ਚ ਡिक्लेअर ਕਰ ਦਿੱਤਾ ਹੈ ਪਿਛਲੇ ਕਈ ਦਿਨਾਂ 'ਚ ਤੁਸੀਂ ਲਾਅਨ ਆਰਡਰ ਦੇਖ ਸਕਦੇ ਹੋ ਔਰ ਤੁਸੀਂ ਦੇਖ ਸਕਦੇ ਹੋ ਕਿ ਜ਼ਿਲ੍ਹਾ 'ਚ ਕੀ ਆਫੈਂਸਸ ਹੋ ਰਹੇ ਨੇ ਜਿਹੜੇ ਬੰਦੇ ਨਾਲ ਪਾਏ ਨੇ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਰਾਉਂਡ ਦ ਕਲॉक ਸਰਵੇਲੈਂਸ ਕੈਮਰਾ ਦੀ ਹੈ ਵਾਰਡਨਸ ਲੱਗੇ ਨੇ ਸਿਕਿਉਰਿਟੀ ਇਨ ਚਾਰਜ ਲੱਗੇ ਆ ਫਿਰ ਦੋ ਬੰਦੇ ਨਾਲ ਪੰਦੀ ਕੀ ਲੋੜ ਹੈ ਉਹ ਦੋ ਬੰਦਿਆਂ ਦੇ ਐਂਟੀਸੈਂਸ ਤੁਸੀਂ ਚੈੱਕ ਕਰਾ ਲਿਓ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਦੀ ਹਿਸਟਰੀ ਕੀ ਹੈ ਸਭ ਜਿਹੜਾ ਅਜਿਹੀ ਕੋਈ ਰਿਮਾਂਡ ਮੰਗਿਆ ਉਹਨਾਂ ਨੇ ਸਰ ਜਦ ਤੱਕ ਰਿਮਾਂਡ ਜਦ ਤੱਕ ਬੇਲ ਜਦ ਤੱਕ ਬੇਲ ਨਹੀਂ ਹੁੰਦੀ ਤਦ ਤੱਕ ਰਿਮਾਂਡ ਹਮੇਸ਼ਾ 14 ਦਿਨ ਵਾਸਤੇ ਐਕਸਟੈਂਡ ਹੋ ਜਾਂਦਾ ਹੈ ਅੱਜ ਸਰਦਾਰ ਵਿਕਰਮ ਸਿੰਘ ਮਜੀਠੀਆ ਨੇ ਦੱਸਿਆ ਕਿ ਜਦ ਵੀ ਕੋਈ ਹੁਣ ਇਹਨਾਂ ਨੂੰ ਫੈਮਲੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਜੇਲ ਦੇ ਪ੍ਰੋਸੀਜਰ ਦੇ ਮੁਤਾਬਕ ਸੁਖਬੀਰ ਜੀ ਨੂੰ ਬੀਬਾ ਹਰਸਿਮਰਤ ਕੌਰ ਨੂੰ ਸੀਨੀਅਰ ਪਾਰਟੀ ਲੀਡਰਸ਼ਿਪ ਨੂੰ ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ ਫਿਰ ਇਥੇ ਕਹਿ ਦਿੰਦੇ ਕਿ ਪਾਰਟੀ ਨਹੀਂ ਖੜੀ ਸਾਰਿਆਂ ਨੂੰ ਇਹਨਾਂ ਨੇ ਅੱਜ ਪ੍ਰੀਵੈਂਟਿਵ ਡਿਟੈਂਸ਼ਨ ਵਿਦਆਊਟ ਐਨੀ ਆਰਡਰ ਸਾਰੇ ਅਕਾਲੀ ਬੰਦੇ ਇਹਨਾਂ ਨੇ ਪ੍ਰੀਵੈਂਟਿਵ ਡਿਟੈਂਸ਼ਨ ਚ ਰੱਖੇ ਹੋਏ ਨੇ ਇਹ ਐਮਰਜੈਂਸੀ ਡਿਕਲੇਅਰਡ ਹੈ ਰੂਲ ਆਫ ਲਾ ਕੋਈ ਨਹੀਂ ਹੈਗਾ ਔਰ ਇਹ ਸਾਰੇ ਸਾਰੇ ਸਮਰਥਕ ਜਿਹੜੇ ਸੀਗੇ ਉਹਨਾਂ ਨੂੰ ਦੂਰ ਰੱਖਿਆ ਗਿਆ ਸਗੋ ਪੰਜਾਬ ਪੁਲਿਸ ਨੂੰ ਤੇ ਸ਼ਰਾਰਤੀ ਅਨਸਰਾਂ ਨੂੰ ਚਿੱਟੇ ਕੁੱਤੇ ਵਿੱਚ ਪਜਾਮੇ ਪਵਾ ਕੇ ਤੇ ਨੀਲੀ ਪਗਾਂ ਪਵਾ ਕੇ ਉਹਨਾਂ ਦੇ ਨੇੜੇ ਰੱਖਿਆ ਜਾ ਰਿਹਾ ਹੈ ਐਂਡ ਹਿਸ ਲਾਈਫ ਇਜ਼ ਅੰਡਰ ਥ੍ਰੈਟ ਐਂਡ ਵੀ ਹੈਵ ਸੀਰੀਅਸ ਅਪਰੀਹੈਂਸ਼ਨ ਅਬਾਊਟ ਹਿਮ ਬੀਂਗ ਕਾਜ਼ਡ ਐਨੀ ਲਾਸ ਅੱਜ ਵੀ ਇਵੈਲੂਏਸ਼ਨ ਹੋ ਰਹੀ ਹੈ ਕਈ ਪ੍ਰੋਬਲਮ 2 ਅਗਸਤ ਅ ਦੇਖੋ ਕੋਡ ਦੇ ਸਪੈਸੀਫਿਕ ਆਰਡਰ ਨੇ ਕਿ ਕੋਈ ਵੀ ਸਰਚ ਦੁਆਰਾ ਨਹੀਂ ਹੋ ਸਕਦੀ ਜਿਹੜੀ ਤੁਸੀਂ ਫਰਦ ਜਮਤਲਾਸ਼ੀ ਵਿੱਚ ਜਿਹਦੇ ਵਿੱਚ ਇੱਕ ਵੀ ਮੋਬਾਈਲ ਫੋਨ ਨਹੀਂ ਸੀ ਦੋ ਬੈੱਡ ਸੀ ਦੋ ਬੱਚੇ ਨੇ ਕੰਪਿਊਟਰ ਸੀ ਦੋ ਏਸੀ ਸੀ ਇੱਕ ਟੇਬਲ ਸੀ ਸੱਤ ਸੀਟਰ ਸੋਫਾ ਸੀ ਸਿਰਫ ਉਦੀ ਪਰਮੈਸ਼ ਹੋ ਸਕਦੀ ਹੈ ਉਹ ਪਰਮੈਸ਼ ਕਰਨ ਕੋਈ ਵੀ ਨਹੀਂ ਆਇਆ ਇਹ ਸਭ ਡਰਾਮਾ ਹੋ ਰਿਹਾ ਜੀ ਦਿੱਲੀ ਅੱਜ ਗਏ ਨੇ ਉਹ ਕਲੇਰ ਸਾਹਿਬ ਨੂੰ ਸਿਰਫ ਦੂਰ ਰੱਖਣ ਵਾਸਤੇ ਇਹਨਾਂ ਕੋਲ 7 ਦਿਨ ਸੀਗੇ 4 ਦਿਨ ਕੋਈ ਵੀ ਨਹੀਂ ਗਿਆ ਇਹ ਸਿਰਫ ਕਲੇਰ ਸਾਹਿਬ ਨੂੰ ਅੱਜ ਕਚਹਿਰੀ ਤੋਂ ਦੂਰ ਰੱਖਣ ਵਾਸਤੇ ਇਹ ਇਸ਼ਾਰਤ ਕੀਤੀ ਗਿਆ ਕਿ ਸਾਡੇ ਚਾਰਾਂ ਵਿੱਚੋਂ ਇੱਕ ਹੋਰ ਕੱਢ ਜਾਵੇ ਮੈਨੂੰ ਤੁਸੀਂ ਦੇਖ ਲਿਆ ਨੇ ਹਰ ਵਾਰੀ ਕੋਰਟ ਚਾਂਚ ਕਿੰਨੀ ਤਕਲੀਫ ਹੁੰਦੀ ਹੈ ਕਈ ਸਾਰੇ ਵਕੀਲਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਵਕੀਲਾਂ ਨੂੰ ਅੰਮ੍ਰਿਤਸਰ ਵਿੱਚ ਪ੍ਰੀਵੈਂਟਿਵ ਡਿਟੈਂਸ਼ਨ 'ਚ ਰੱਖਿਆ ਗਿਆ ਹੈ ਇਸ ਤੋਂ ਵੱਡਾ ਡੈਮੋਕਰੇਸੀ ਨੂੰ ਰੂਲ ਆਫ ਲਾ ਨੂੰ ਮਰਡਰ ਨਹੀਂ ਕੀਤਾ ਜਾ ਸਕਦਾ ਝੂਠ ਬੋਲਦੇ ਜੀ ਕੋਈ ਮੱਛੜ ਨਹੀਂ ਲੜਦੇ ਲੁਰਦੇ ਸ਼ੇਰਾਂ ਨੂੰ ਮੈਡਮ ਤੁਸੀਂ ਕੀ ਕਹਿਣਾ ਚਾਹੋਗੇ ਕਿਉਂਕਿ ਅਸਲ ਬਗਨਾ ਬੋਲਣਾ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿੰਦੇ ਨਜ਼ਰ ਆਏ ਸੀ ਕਿ ਜੇਕਰ ਸਾਫ਼ ਸੁਥਰੇ ਹੈਗੇ ਨੇ ਤੇ ਫਿਰ ਸੈਸ਼ਨ ਚ ਆ ਕੇ ਜਵਾਬ ਦੇ ਦੇ ਤੁਹਾਡੇ ਤੋਂ ਉਹਨਾਂ ਨੇ ਸਿੱਧਾ ਪੰਜ ਕੱਸਿਆ ਸੀ ਕਹਿੰਦੇ ਆਏ ਨਹੀਂ ਹੈਗੇ ਜੀ ਸੈਸ਼ਨ ਨਹੀਂ ਆਇਆ ਸੈਸ਼ਨ ਚ ਆ ਕੇ ਕੀ ਕਰਨਾ ਸੀ ਮੈਂ ਤੁਸੀਂ ਦੱਸੋ ਕੀ ਕਰਨਾ ਸੀ ਸੈਸ਼ਨ ਚ ਜਾ ਕੇ ਤਿਆ ਪੈਣਾ ਦੀ ਤਾਂ ਇੱਜ਼ਤ ਹੈ ਨਹੀਂ ਸਾਹਮਣੇ ਦੇਖਣਾ ਵੀ ਸਾਹਮਣੇ ਦੇਖਿਓ ਜੀ ਬੋਲਣ ਤਾਂ ਦਿੰਦੇ ਹੀ ਨਹੀਂ ਕਿਸੇ ਨੂੰ ਉਹ ਬਾਬੂ ਸਾਹੂ ਛਾਈ ਯਾਰ ਨਹੀਂ ਕੀ ਬੋਲਦੇ ਬੋਲਣ ਦਿੰਦੇ ਆ ਖੇਰਾ ਸਾਹਿਬ ਨੂੰ ਮੇਰੇ ਖਿਆਲ 10 ਸੈਕਿੰਡ ਤੱਕ ਟਾਈਮ ਦਿੱਤਾ ਸੀ ਬੋਲਣ ਦਾ ਬਾਜਵਾ ਸਾਹਿਬ ਉੱਠਦੇ ਉਹਨਾਂ ਦੀ ਬੇਇੱਜ਼ਤੀ ਕਰਦੇ ਆ ਉੱਥੇ ਕਿਚੜ ਸਿੱਟਣ ਤੋਂ ਇਲਾਵਾ ਕਿਸੇ ਨੂੰ ਕੋਈ ਕੰਮ ਨਹੀਂ ਇਸ ਸੂਬੇ 'ਚ ਇੰਨੇ ਮੁੱਦੇ ਨੇ ਇੰਨੇ ਮੁੱਦੇ ਨੇ ਉਹਨਾਂ ਤੇ ਗੱਲ ਕਰੋ ਤੁਸੀਂ 1000 ਏਕੜ ਕਿ ਆਸੀ ਨਾ ਅੱਜ ਮੁਕਰਗੇ ਬਾਕੀ ਜਿਨਨੇ ਇਲਜ਼ਾਮ ਲਾਏ ਆ ਸਾਰੇ ਆ ਤੁ ਮੁਕਰਣਗੇ ਅੱਜ ਵੀ ਸੀਐਮ ਸਾਹਿਬ ਕਹਿ ਰਹੇ ਨੇ ਜੀ ਸਾਰੇ ਆ ਤੁ ਮੁਕਰਣਗੇ ਯਾਨੀ ਕੁਝ ਵੀ ਇਸ ਡੀਏ ਦੇ ਕੇਸ ਦੇ ਵਿੱਚ ਬਰਾਮਦ ਹੋਏਗਾ ਨਹੀਂ ਆਪ ਕਹਿੰਦੇ ਆ ਕਿ ਡਰਗ ਦਾ ਕੇਸ ਹੈ ਕੇਸ ਪਾਇਆ ਡੀਏ ਦਾ ਮੁਕਰਗੇ ਨਾ ਕਿ ਡੀਏ ਕੇ ਡਰਗ ਦਾ ਕੇਸ ਹੈ ਹੀ ਨਹੀਂ ਫਲੋਰ ਆਫ ਦਾ ਹਾਊਸ ਤੇ ਹਾਊਸ ਚ ਇਹ ਕਹਿ ਰਹੇ ਨੇ ਕਿ ਅਸੀਂ ਡਰੱਗ ਦੇ ਮਾਮਲੇ ਚ ਫੜਿਆ ਹੈ ਕੇਸ ਤੁਹਾਨੂੰ ਆਪ ਪਤਾ ਹੈ ਕਿਸ ਕਿਹੜਾ ਕੇਸ ਪਾਇਆ ਹੈ ਨਹੀਂ ਕੇਸ ਕਿਹੜਾ ਪਾਇਆ ਤੁਸੀਂ ਦੱਸੋ ਕੇਸ ਕਿਹੜਾ ਪਾਇਆ ਇਹਨਾਂ ਨੇ ਮੁੱਕ ਰਹੇ ਕਿ ਨਹੀਂ ਕਿ ਡਰੱਗ ਨਹੀਂ ਹੈ ਆਪ ਹੁਣ ਅੱਜ ਮੁੱਕ ਰਹੇ ਨੇ ਕਿ ਹਜ਼ਾਰ ਏਕੜ ਨਹੀਂ ਹੈ ਹਰ ਚੀਜ਼ ਤੋਂ ਮੁਕਰਨ ਗਿਆ ਜਿਹੜਾ ਉਹ 540 ਕਰੋੜ ਦਾ ਜ਼ਿਕਰ ਕਰਦਾ ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ ਅੱਜ ਇਹਨਾਂ ਨੇ ਇੰਨੀ ਮੈਨ ਹੈਡਲਿੰਗ ਕੀਤੀ ਹੈ ਇਹਨਾਂ ਦੀ ਸਾਬ ਸਾਬ ਨੂੰ ਮੈਨ ਹੈਂਡਲ ਕੀਤਾ ਪੰਜਾਬ ਪੁਲਿਸ ਨੇ ਇੱਕ ਇੰਸਪੈਕਟਰ ਬਾਜਵਾ ਨੇ ਜੋ ਪਟਿਆਲੇ ਤੋਂ ਆਏ ਸੀਗੇ ਅਸੀਂ ਹੰਸ ਸਾਹਿਬ ਨੂੰ ਐਸਐਸਪੀ ਨੂੰ ਦੱਸਿਆ ਹੀ ਗੌਟ ਇਨ ਟੂ ਐਨ ਆਲਟਰਨੇਟ ਆਲਟਰਕੇਸ਼ਨ ਵਿਦ ਦਾ ਲਾਇਰਜ਼ ਅੱਜ ਸਾਮਪਲਾ ਸਾਹਿਬ ਨੂੰ ਮੈਨ ਹੈਂਡਲ ਕੀਤਾ ਗਿਆ ਜਿਨ੍ਹਾਂ ਦਾ ਨਾਮ ਵਕਾਲਤ ਨਾਮੇ ਤੇ ਲੱਗਿਆ ਹੋਇਆ ਹੈ ਇਹ ਹਾਲ ਹੈ we are going to the bar council and we are going to go to the highest authority to complain against such erring officials court kachheri che vakil nu pesh hon vele tusi man handle nahi kar sakde mulakat bhi nahi karange hoye kyunki dusri vaar ye ho kuch rehat fir mulakat nahi karan de aaj court de hukam aa rae 15 din mulakat huje tak nahi hoyi todi sorry ji jail de vich koi mulakat nahi jail jail de vich us din nu mulakat hoyi si us de baad upro hukam aaye ne ki kise di mulakat nahi karan de aaj aaj ਕੋਰਟ ਚ ਹੋਈ ਸੀ ਕਿਉਂਕਿ ਮੈਂ ਵੀ ਸੀਗੀ ਕੋਰਟ ਜਿੱਤੇ ਉਹਨਾਂ ਨੂੰ ਆਣਾ ਪਿਆ ਸੀ ਜਾਨਾ ਵੀ ਕਰਾਉਣਾ ਪਿਆ ਇਸ ਵਕਤ ਲੈਣ ਮਨ ਕਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸਾ ਕੀ ਬੰਨਾ ਹੈ ਪਹਿਲਾਂ ਵੀ ਲੱਗੇ ਹੋਈ ਸੀ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਜੀ ਨੇ ਯਾਰ ਸਿਮਰਤ ਤੋਂ ਤੱਕ ਸਮਾਂ ਮੰਗਿਆ ਸੀ ਉਹਨਾਂ ਨੂੰ ਕੋਈ ਹਾਂਜੀ ਬਿਲਕੁਲ ਮੰਗਿਆ ਸੀ ਚਾਰ ਬਾਰ ਸਮਾਂ ਮੰਗ ਚੁੱਕੇ ਹੈ ਜੀ ਸਮਾਂ ਡਿਕਲਾਈਨ ਹੋ ਚੁੱਕਿਆ ਹੈ ਜੀ ਏ ਡੀ ਜੀ ਪੀ ਏ ਡੀ ਜੀ ਵੀ ਕੋਈ ਨਹੀਂ ਮਿਲਣ ਕਹਿੰਦੇ ਸਾਨੂੰ ਹੁਕਮ ਨੇ ਜੀ ਅਸੀਂ ਨਹੀਂ ਮੁਲਾਕਾਤ ਕਰਨ ਦੇਣੀ ਜੀ ਕਲੇਰ ਕਲੇਰ ਸਾਹਿਬ ਵਕੀਲ ਸਾਹਿਬ ਮਿਲਣ ਗਏ ਸੀ ਪੂਰੇ ਬੁਲਾਨੇ ਜੀ ਸਾਡੇ ਸਾਰਿਆਂ ਦੇ ਹੌਸਲੇ ਬੁਲਾਨੇ ਜੋ ਮਰਜੀ ਕਰਨ 5 ਮਿੰਟ ਵਿੱਚ ਫੋਨ ਆ ਗਿਆ ਕਿ ਉੱਪਰੋਂ ਹੁਕਮ ਆ ਰਹੇ ਨੇ ਜੀ ਤੁਸੀਂ ਨਿਕਲੋ ਇੱਥੋਂ ਇਸ ਕਿਉਂ ਨਹੀਂ ਜਿਹੜੀ ਇੰਨੀ ਜ਼ਿਆਦਾ ਲਈ ਜਾਂਦੀ ਹੈ ਔਰ ਉਹਨਾਂ ਦੇ ਉਹਨਾਂ ਦੇ ਆਸ-ਪਾਸ ਲੋਕਾਂ ਨੂੰ ਜਿਹੜੇ ਰੱਖਿਆ ਜਾ ਸਾਰੇ ਖਤਰਨਾਕ ਤੁਸੀਂ ਵੇਖੀਏ ਇੱਥੇ ਜੀ ਵਿਕਰਮਨ ਜੀ ਠੀਏ ਦੇ ਵਕੀਲ ਨੇ ਬਕਾਇਦਾ ਇੱਥੇ ਗੱਲ ਕੀਤੀ ਹੈ ਵਿਕਰਮਨ ਜੀ ਠੀਏ ਦਾ ਜੇਲ੍ਹ ਦੇ ਵਿੱਚ ਕੀ ਹਾਲ ਹੈ ਉੱਥੇ ਉਹਨਾਂ ਨੂੰ ਕਿਹੜੇ ਜਿਹੜੇ ਕ੍ਰਿਮੀਨਲਸ ਨੇ ਪ੍ਰਿਜ਼ਨਰਸ ਨੇ ਜਿਹੜੇ ਕਿੰਨਾ ਦੇ ਨਾਲ ਉਹਨੂੰ ਰੱਖਿਆ ਦਾ ਹੈ ਜਿਹੜੇ ਜਿਨ੍ਹਾਂ ਨੇ ਚਾਰ-ਚਾਰ ਮਰਡਰ ਕੀਤੇ ਨੇ ਉਹਨਾਂ ਦੇ ਨਾਲ ਰੱਖਿਆ ਦਾ ਕੋਲ ਬਲੱਡਿਡ ਮਰਡਰਸ ਕੀਤੇ ਨੇ ਉਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਦਾ ਤੇ ਇਹ ਚੀਜ਼ ਕਾਫੀ ਉਹਨਾਂ ਨੇ ਕਿਹਾ ਕਿ ਜਾਨ ਦਾ ਖਤਰਾ ਹੈ ਮਨਜੀਠੀਏ ਨੂੰ ਨਾਲ ਹੀ ਇੱਥੇ ਅਕਾਲੀ ਦਲ ਦੇ ਜਿਹੜੇ ਉਹ ਠੀਕ ਹੈ ਇੱਥੇ ਸ਼ਲਵਾਰ ਸੂਟ ਪਾ ਕੇ ਜਿਹੜੇ ਉਹਨਾਂ ਦੇ ird gird ਉਹਨਾਂ ਨੂੰ ਐਕਸੈਸ ਦਿੱਤੀ ਗਈ ਮਨਜੀਠੀਏ ਦੇ ਕੋਲ ਜਾਣਦੀ ਤੇ ਇੱਥੇ ਇਹ ਚੀਜ਼ ਨੂੰ ਵੇਖ ਕੇ ਕਿਹਾ ਜਾਂਦਾ ਪਿਆ ਕਿ ਤੇ ਮੰਜੀਠੀਏ ਨੂੰ ਟਾਰਗੇਟ ਕਰਨ ਵਾਸਤੇ ਇਹ ਸਭ ਕੁਝ ਕੀਤਾ ਜਾਂਦਾ ਪਿਆ ਕਿ ਮੰਜੀਠੀਏ ਦੇ ਕੋਲ-ਕੋਲ ਉਹ ਸਾਰਿਆਂ ਲੋਕਾਂ ਨੂੰ ਕੱ ਲਿਆ ਜਾਂਦਾ ਪਿਆ ਫਿਜ਼ੀਕਲੀ ਉਹਨਾਂ ਦੇ ਕਰੀਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਤਾਂ ਕਿ ਮੰਜੀਠੀਏ ਨੂੰ ਕੋਈ ਨੁਕਸਾਨ ਪਹੁੰਚੇ ਤੇ ਇਹ ਜਿਹੜੀ ਕੋਸ਼ਿਸ਼ ਹੈ ਅਜਿਹਾ ਕਿਹਾ ਜਾਂਦਾ ਪਿਆ ਕਿ ਇਹ ਜਿਹੜੇ ਲੋਕ ਸਨ ਇਹ ਕੋਈ ਆਮ ਨਹੀਂ ਸਨ ਬਲਕੇ ਅਨਾ ਪੂਰੀ ਜੜੀ ਹੈ ਸੋਚ ਵਿਚਾਰ ਤੇ ਪਲੈਨਿੰਗ ਦੇ ਨਾਲ ਇਹਨਾਂ ਲੋਕਾਂ ਨੂੰ ਕਹ ਲਿਆਦਾ ਸੀ ਤੇ ਜਿਹੜੇ ਮਨਜੀਠੀਏ ਦੇ ਅੱਗੇ ਪਿੱਛੇ ਦਵਾਲੇ ਜਿਹੜਾ ਹੁੰਦੇ ਪਏ ਸਨ ਤੇ ਇਹਨਾਂ ਲੋਕਾਂ ਕੋਲ ਨੂੰ ਬਹੁਤ ਵੱਡਾ ਖਤਰਾ ਹੈ ਮਨਜੀਠੀਏ ਦੀ ਜਾਨ ਨੂੰ ਤੇ ਇਹ ਤਾਂ ਪਹਿਲਾਂ ਵੀ ਮੈਂ ਤੁਹਾਡਾ ਅਪਡੇਟ ਸ਼ੇਅਰ ਕੀਤੀ ਸੀ ਕਿ ਮਨਜੀਠੀਏ ਨੂੰ ਕਿਸੇ ਵੀ ਵਕਤ ਜਿਹੜਾ ਉਹਦਾ ਕਤਲ ਵੀ ਹੋ ਸਕਦਾ ਹੈ ਉਹਦੀ ਜਾਨ ਵੀ ਜਾ ਸਕਦੀ ਹੈ ਤੇ ਇਹ ਚੀਜ਼ ਜਿਹੜੀ ਹੈ ਹਕੂਮਤ ਕਰੇਗੀ ਤੇ ਇਹ ਬਹੁਤ ਵੱਡੀ ਤੇ ਅਲਰਮਿੰਗ ਚੀਜ਼ ਏ ਕਿ ਇੱਕ ਪਾਸੇ ਜਿਹੜਾ ਆ ਕਿਹਾ ਜਾਂਦਾ ਕਿ ਉਹ ਡਰੱਗ ਦੇ ਕੇਸ ਵਿੱਚ ਹੈ ਦੂਜੇ ਪਾਸੇ ਇਹਦੇ ਤੋਂ ਹੁਣ ਮੁਕਰ ਵੀ ਗਏ ਨੇ ਜਿਹੜੀ ਵਿਕਰਮਜੀਠੀਆ ਦੀ ਜਿਹੜੀ ਪਤਨੀ ਉਹਨਾਂ ਨੇ ਗੱਲ ਕੀਤੀ ਠੀਕ ਹੈ ਤੇ ਇੱਥੇ ਜਿਹੜਾ ਇਹ ਕੇਸ ਏ ਇਹਨੂੰ ਪਤਾ ਨਹੀਂ ਕਿਉਂ ਬਹੁਤਾ ਕ੍ਰਿਟੀਕਲ ਬਣਾਇਆ ਜਾਂਦਾ ਪਿਆ ਵੈ ਇੱਥੇ ਇਨਵੈਸਟੀਗੇਸ਼ਨ ਕੀ ਹੁੰਦੀ ਪਈ ਹੈ ਤੇ ਅੱਗੇ ਕਿਹੜੀ ਅਹਿਮ ਕਿਸਮ ਦੀ ਅਪਡੇਟ ਹੈ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਵਾਂਗੇ ਤੁਹਾਡੇ ਕੀ ਵਿਚਾਰ ਨੇ ਇਹ ਅਪਡੇਟ ਵੇਖ ਕੇ ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ ਚ